ਇਨਸਾਨ ਇਸ ਧਰਤੀ ਤੇ ਇੱਕ ਦਿਨ ਜਾਣਾ ਜ਼ਰੂਰ ਹੈ। ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਜੀ ਸਰਦਾਰ ਸਰਬਜੀਤ ਸਿੰਘ ਬਾਠ ਸਾਹਿਬ ਸਰਵ ਸਰੀਰ ਵਿਛੋੜਾ ਦੇ ਗਏ। ਮੇਰੇ ਤੋਂ ਪਹਿਲਾਂ ਛੋਟਾ ਵੀਰ ਨੇ ਉਹਨਾਂ ਦੀ ਜ਼ਿੰਦਗੀ ਬਾਰੇ ਦੱਸਿਆ। ਪਿਤਾ ਦਾ ਜਿਹੜਾ ਸਥਾਨ ਹੈ ਇਨਸਾਨ ਦੀ ਜ਼ਿੰਦਗੀ 'ਚ ਬੜਾ ਅਹਿਮ ਹੈ। ਜਦੋਂ ਗੁਰੂ ਸਾਹਿਬ ਨੇ ਕੁਦਰਤ ਦਾ ਰਿਸ਼ਤਿਆਂ ਨਾਲ ਤੁਲਨਾ ਕੀਤੀ, ਪਾਵਨ ਗੁਰੂ ਪਾਣੀ ਪਿਤਾ ਧਰਤੀ ਮਾਤਾ ਧਰਤ ਮਹਤ, ਤਾਂ ਜਿਹੜਾ ਪਿਤਾ ਦਾ ਦਰਜਾ ਉਹ ਪਾਣੀ ਨਾਲ ਦਿੱਤਾ ਗਿਆ, ਪਾਣੀ ਨਾਲ ਤੁਲਨਾ ਕੀਤੀ ਗਈ। ਔਰ ਅਸੀਂ ਸਭ ਜਾਣਦੇ ਹਾਂ ਕਿ ਇਨਸਾਨ ਪਾਣੀ ਤੋਂ ਬਿਨਾਂ ਜਿਉਂਦਾ ਨਹੀਂ ਰਹਿ ਸਕਦਾ। ਸੋ ਇਸ ਤਰ੍ਹਾਂ ਪਿਤਾ ਤੋਂ ਬਗੈਰ ਜਿਹੜੇ ਬੱਚੇ ਨੇ, ਉਹਨਾਂ ਦੀ ਜਿਹੜੀ ਪਰਵਰਿਸ਼ ਹੈ ਉਹ ਅਧੂਰੀ ਹੈ। ਜੇਕਰ ਮਾਤਾ ਨੂੰ ਆਪਣੇ ਬੱਚਿਆਂ ਦੇ ਖਾਣ ਪੀਣ ਦਾ, ਉਹਨਾਂ ਦੇ ਕੱਪੜਿਆਂ ਦਾ ਫਿਕਰ ਹੈ, ਤਾਂ ਪਿਤਾ ਨੂੰ ਆਪਣੇ ਬੱਚੇ ਜਿਹੜੇ ਹੁੰਦੇ ਆ ਉਹਨਾਂ ਦਾ ਫਿਊਚਰ ਬਾਰੇ ਫਿਕਰ ਹੁੰਦਾ ਹੈ ਕਿ ਉਹ ਕਿਵੇਂ ਪੜ੍ਹਾਵਾਂ ਉਹਨਾਂ ਨੂੰ, ਕਿਵੇਂ ਉਹ ਆਪਣੀ ਜ਼ਿੰਦਗੀ ਸੈੱਟ ਹੋਣ। ਔਰ ਮੈਨੂੰ ਯਾਦ ਹੈ ਜਿੱਦਣ ਸੰਸਕਾਰ ਤੇ ਆਏ ਸੀ, ਹਰਪ੍ਰੀਤ ਹੈਪੀ ਵੀਰਾ, ਅਸੀਂ ਇਕੱਠੇ ਹੀ ਖੜ੍ਹੇ ਸੀ, ਤਾਂ ਗੱਲ ਕਰ ਰਹੇ ਸੀ ਕਿ ਬਜ਼ੁਰਗ ਚਲੇ ਗਏ, ਤਾਂ ਕਹਿਣ ਲੱਗਿਆ ਹੈਪੀ ਭਾਈ, ਕਹਿੰਦਾ ਯਾਰ ਉਹ ਤੇਜਵੀਰ ਸਿੰਘ ਤੇਜੀ ਦਾ ਪਿਤਾ ਨਹੀਂ ਸੀ, ਸਾਡੇ ਸਾਰਿਆਂ ਦਾ ਬਾਪੂ ਸੀ। ਅਸੀਂ ਜੋ ਵੀ ਸਿੱਖਿਆ ਲੈਂਦੇ ਸੀ, ਉਹਨਾਂ ਤੋਂ ਸਲਾਹ ਲੈਂਦੇ ਸੀ, ਪਹਿਲ ਦੇ ਤੌਰ ਤੇ ਉਹਨਾਂ ਕੋਲ ਆ ਕੇ ਅਸੀਂ ਸਲਾਹ ਲੈਂਦੇ ਸੀ। ਸੋ ਇਸ ਤਰ੍ਹਾਂ ਦੇ ਸੱਜਣ ਦੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਹੈ, ਉੱਥੇ ਸਮੁੱਚੇ ਸਮਾਜ ਨੂੰ ਵੀ ਘਾਟਾ ਹੁੰਦਾ ਹੈ, ਜਿਵੇਂ ਦੱਸਿਆ ਗਿਆ ਉਹਨਾਂ ਦੀ ਜ਼ਿੰਦਗੀ ਬਾਰੇ, ਲੇਕਿਨ ਕਰਿਆ ਕੁਛ ਨਹੀਂ ਜਾ ਸਕਦਾ। ਅਸੀਂ ਸਾਰੇ ਗੁਰੂ ਸਾਹਿਬ ਨੇ ਕਿਹਾ ਕਿ ਰਲ ਕੇ ਅਰਦਾਸ ਕਰਨੀ ਹੈ, ਸੋ ਆਪਾਂ ਸੰਗਤ ਰੂਪੀ ਅਰਦਾਸ ਕੀਤੀ ਹੈ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸ਼ਰਧਾ ਸਤਿਕਾਰ ਭੇਟ ਕਰਦਾ ਹੋਇਆ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸਾਡੇ ਬਜ਼ੁਰਗ ਨੂੰ ਆਪਣੇ ਚਰਨ ਕਮਲਾਂ ਵਿੱਚ ਨਿਵਾਸ ਬਖਸ਼ਣ ਅਤੇ ਪਿੱਛੇ ਉਹਨਾਂ ਦੇ ਸੁਪੁੱਤਰ ਸਰਦਾਰ ਤੇਜਵੀਰ ਸਿੰਘ ਤੇਜੀ, ਸਮੁੱਚੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਦਸਾਂ ਗੁਰੂ ਦੀ ਜਗਤ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਹਜ਼ੂਰ ਸਾਡੇ ਬਹੁਤ ਹੀ ਸਤਿਕਾਰਯੋਗ ਬਾਪੂ ਜੀ ਸਰਬਜੀਤ ਸਿੰਘ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਨ ਲਈ ਸੰਗਤ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪੇ ਹਰ ਇੱਕ ਰੰਗ ਹੈ, ਆਪੇ ਭਵ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਮਰਨ ਖਾਏ ਮੰਜ਼ਲ ਮਹਿ ਮਹਾ ਸੰਸਾਰ, ਜਿਨੀ ਸਵਾਸਾਂ ਦੀ ਪੂੰਜੀ ਬਾਪੂ ਜੀ ਨੂੰ ਉਸ ਅਕਾਲ ਪੁਰਖ ਨੇ ਬਖਸ਼ੀ, ਪੂਰੀ ਕਰਦੇ ਗੁਰੂ ਸਾਹਿਬ ਦੇ ਚਰਨਾਂ ਬਿਰਾਜਮਾਨ ਹੋ ਗਏ। ਬਹੁਤ ਵੱਡਾ ਘਾਟਾ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ, ਦੋਸਤ ਮਿੱਤਰਾਂ ਨੂੰ ਬਹੁਤ ਘਾਟਾ ਪਿਆ। ਮੈਂ ਸਮਝਦਾ ਕਿ ਉਸ ਘਾਟੇ ਨੂੰ ਕੇਵਲ ਤੇ ਕੇਵਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਓਟ ਆਸਰਾ ਲੈ ਕੇ, ਉਹਨਾਂ ਤੋਂ ਸੇਧ ਲੈ ਕੇ ਆਪਾਂ ਦੁੱਖ ਨੂੰ ਘਟਾ ਸਕਦੇ ਹਾਂ। ਮੇਰੇ ਤੋਂ ਪਹਿਲਾਂ ਰਾਠੀ ਜੀ ਨੇ ਸਾਡੇ ਐਮਐਲਏ ਰਾਏ ਸਾਹਿਬ ਨੇ ਬਾਪੂ ਜੀ ਬਾਰੇ, ਪਰਿਵਾਰ ਬਾਰੇ ਦੱਸਿਆ। ਸੋ ਮੈਂ ਸਮਝਦਾ ਕਿਉਂਕਿ ਸਾਡਾ ਸਾਰਿਆਂ ਦਾ ਬੜਾ ਗੂੜ੍ਹਾ ਸੰਬੰਧ, ਜਿਵੇਂ ਰਾਏ ਸਾਹਿਬ ਕਹਿ ਰਹੇ ਸੀ ਕਿ ਐਂ ਲੱਗਦਾ ਵੀ ਇਕੱਲੇ ਤੇਜਵੀਰ ਦੇ ਪਿਤਾ ਜੀ ਨਹੀਂ, ਸਾਡੇ ਸਾਰਿਆਂ ਦੇ ਬੜੇ ਸਤਿਕਾਰਯੋਗ, ਸਾਡੇ ਪਿਤਾ ਸਮਾਨ ਸੀ। ਬੱਚਿਆਂ ਨਾਲ, ਸਾਡੇ ਨਾਲ ਜਿਹੋ ਜਿਹੇ ਬੰਦੇ ਆਉਂਦੇ ਸੀ, ਉਹੀ ਗੱਲ ਕਰਦੇ ਸੀ। ਪਰ ਮੈਂ ਸਮਝਦਾ ਉਹਨਾਂ ਨੂੰ ਗਿਆਨ ਦੀ ਗੱਲ ਕਰ ਲਈਏ, ਨੌਲੇਜ ਦੀ ਗੱਲ ਕਰ ਲਈਏ, ਉਹਨਾਂ ਦੀ ਦੋਸਤੀ ਦੀ ਗੱਲ ਕਰ ਲਈਏ ਤਾਂ ਬਹੁਤ ਵੱਡਾ ਪਿੱਛੇ ਆਪਣਾ ਸਰਕਲ ਤੇ ਬਹੁਤ ਵੱਡੀ ਇੱਕ ਮੈਂ ਸਮਝਦਾ ਪੂੰਜੀ ਛੱਡ ਕੇ ਗਏ ਨੇ। ਸੋ ਬਾਪੂ ਜੀ ਬਾਰੇ, ਪਰਿਵਾਰ ਬਾਰੇ ਕਿਹਾ ਜਾ ਸਕਦਾ। ਸੋ ਸਮਾਂ ਬਹੁਤ ਹੋ ਗਿਆ, ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਬੋਲਣ ਨੂੰ ਬਹੁਤ ਕੁਝ ਬੋਲ ਸਕਦੇ ਆ, ਸੋ ਕਾਫੀ ਸਮਾਂ ਹੋ ਗਿਆ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਮੈਂ ਪਰਿਵਾਰ ਦਾ ਮੈਂਬਰ ਹੋਣ ਨਾਤੇ ਇੱਥੇ ਆਈ ਸਾਰੀ ਸੰਗਤ ਦਾ ਧੰਨਵਾਦ ਕਰਦਾ, ਕਿਉਂਕਿ ਇਸ ਸ਼ੋਕ ਸਭਾ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਰਾਜਸੀ ਪਾਰਟੀ ਦੇ ਆਗੂ ਸਾਹਿਬਾਨ, ਐਮਐਲਏ ਸਾਹਿਬਾਨ, ਸਾਬਕਾ ਐਮਐਲਏ ਸਾਹਿਬਾਨ, ਮਾਰਕੀਟ ਕਮੇਟੀ ਚੇਅਰਮੈਨ, ਬਲਾਕ ਸੰਮਤੀ ਦੇ ਕੌਂਸਲਰ ਸਾਹਿਬਾਨ, ਨਗਰ ਕੌਂਸਲ ਦੇ ਪ੍ਰਧਾਨ, ਪ੍ਰਾਪਰਟੀ ਐਸੋਸੀਏਸ਼ਨ ਦੇ ਵੱਲੋਂ ਬਹੁਤ ਵੱਡੀ ਗਿਣਤੀ ਸੰਗਤਾਂ ਆਈਆਂ ਨੇ, ਸਾਡੀਆਂ ਬੀਬੀਆਂ ਭੈਣਾਂ ਬਹੁਤ ਵੱਡੀ ਗਿਣਤੀ ਪਰਿਵਾਰ ਨੂੰ ਸਾਂਝਾ ਕਰਨ ਵਾਸਤੇ ਆਏ ਨੇ। ਸੋ ਤੁਹਾਡਾ ਸਾਰਿਆਂ ਦਾ, ਸਾਡੇ ਵੀਰ ਤੇਜਵੀਰ ਤੇਜੀ ਜੀ ਵੱਲੋਂ, ਸਮੁੱਚੇ ਬਾਠ ਪਰਿਵਾਰ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਤੇ ਤੁਸੀਂ ਆਏ ਹੋ, ਕਿਉਂਕਿ ਦੁੱਖ ਬੜਾ ਘਟਦਾ, ਤੁਹਾਡੇ ਆਉਣ ਨਾਲ ਪਰਿਵਾਰ ਨੂੰ ਹੌਸਲਾ ਮਿਲਿਆ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ। ਜਿੱਥੇ।